ਦੀ ਵੀਡੀਓ ਮਿੱਤਰੋ ਡੈਰੀ ਫਾਰਮ ਵਾਲੇ ਵੀਰਾਂ ਖਾਤਰ ਬਹੁਤ ਲਾਭਦਾਇਕ ਹੋਣ ਵਾਲੀ ਆ, ਤੇ ਜਿੰਨੇ ਮਾਡਲ ਤੁਹਾਨੂੰ ਇਧਰਲੇ ਪਾਸੇ ਮਸ਼ੀਨਾਂ ਦੇ ਪਏ ਆ, ਸਾਰਿਆਂ ਦੇ ਰੇਟ ਤੇ ਕੀ ਕੀ ਗੱਲਬਾਤ ਆ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਗੁਰਪ੍ਰੀਤ ਸਿੰਘ ਜੀ ਆਪਣੇ ਨਾਲ ਨੇ, ਤੇ ਜਿਵੇਂ ਗੱਲ ਆਪਾਂ ਇਹ ਤੋਂ ਕਰਦੇ ਹਾਂ ਸਟਾਰਟ, ਇਹਦੇ ਬਾਰੇ ਪਾਇਓ ਚਾਨਣਾ ਜੀ ਮਸ਼ੀਨ ਬਾਰੇ।
ਸਤਨਾਮ ਜੀ, ਇਹ ਮਸ਼ੀਨ ਹੈਗੀ ਸਾਢੇ ਬਾਈ ਹਜ਼ਾਰ ਰੁਪਏ ਦੀ।
ਹਾਂਜੀ।
ਇਹਦੇ ਦੇਗੀ ਪੁਲੀ ਡਬਲ ਵਾਲੀ।
ਠੀਕ ਹੈ।
ਜੀ, ਦੋ ਐਚ ਪੀ ਦੀ ਮੋਟਰ ਹੈਗੀ।
ਠੀਕ ਹੈ।
ਹੈੱਡ ਦੇਗੀ ਹੈਗਾ, ਗੇਅਰ ਬਾਕਸ ਦੇਗੀ ਹੈਗਾ।
ਠੀਕ ਹੈ।
ਠੀਕ ਹੈ।
ਜਿਵੇਂ ਕਹਦੀ ਇਹ ਦੇਗੀ ਪੁਲੀ, ਦੇਗੀ ਗੇਅਰ ਬਾਕਸ ਆ ਗਿਆ ਜੀ।
ਹਾਂਜੀ, ਹਾਂਜੀ।
ਤੇ ਬਾਈ ਹਜ਼ਾਰ ਕੀਮਤ ਆ, ਤੇ ਉਦੋਂ ਅੱਗੇ ਆਪਣਾ ਬਾਈ ਹਜ਼ਾਰ ਪੰਜ ਸੌ।
ਆ ਗਈ ਇੱਕੀ ਹਜ਼ਾਰ ਰੁਪਏ ਦਾ ਮਾਡਲ।
ਇਹ ਇੱਕੀ ਹਜ਼ਾਰ ਵਾਲਾ ਆ ਗਿਆ ਜੀ।
ਸਾਰੀ ਸਟੀਲੀ ਗਰਾਰੀ ਹੈ ਜੀ।
ਠੀਕ ਹੈ।
ਠੀਕ ਹੈ ਜੀ। ਇਹ ਬਾਈ ਹਜ਼ਾਰ ਰੁਪਏ ਵਾਲਾ।
ਠੀਕ ਹੈ।
ਸਿੰਗਲ ਪੁਲੀ।
ਜਿਵੇਂ ਉਹ ਮਾਡਲ ਸੀਗਾ ਜੀ, ਉਹ ਵੀ ਬਲੋਰ ਵਾਲਾ ਆ ਗਿਆ, ਆ ਸਿੱਧਾ ਥੱਲੇ ਵਾਲਾ ਆ ਗਿਆ।
ਇਹ ਸਿੱਧਾ ਥੱਲੇ ਦੋ ਐਚ ਪੀ ਦੀ ਮੋਟਰ ਹੈ ਜੀ।
ਆਹ ਅੱਗੇ ਫੇਰ ਬਲੋਰ ਵਾਲਾ ਆ ਗਿਆ। ਠੀਕ ਹੈ, ਦੋ ਐਚ ਪੀ ਦੀ ਮੋਟਰ ਆ ਜੀ, ਪੁਲੀਆਂ ਦੇਗੀ ਨੇ ਤੇ ਬੈਰਿੰਗ ਜੂਸੀ ਲੱਗੇ ਪਿਆ ਸਾਰੀਆਂ ਦੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਮਸ਼ੀਨ ਆ ਗਈ।
ਹਾਂਜੀ।
ਠੀਕ ਹੈ ਜੀ, ਇਦਾਂ ਗੇਅਰ ਵਗੈਰਾ ਸਾਰਾ।
ਠੀਕ ਹੈ।
ਸਟੀਲੀ ਗਰਾਰੀ ਹੋਊਗੀ। ਜਿਹੜੀ ਮਸ਼ੀਨ ਦੀ ਗਾਰੰਟੀ, ਗੇਅਰ ਔਰ ਗਰਾਰੀਆਂ ਦੀ ਗਾਰੰਟੀ ਪੰਜ ਸਾਲ ਹੋਊਗੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਹਾਂਜੀ।
ਇਹਦੇ ਵਿੱਚ ਜੋ ਵੀ ਮਸ਼ੀਨ ਕੋਈ ਵੀ ਕੋਈ ਵੀ ਗਾਹਕ ਕੋਈ ਮੱਝਾਂ ਗਾਵਾਂ ਵਾਸਤੇ ਕਿਸੇ ਨੇ ਵੀ ਕਿੰਨੀ ਮਰਜ਼ੀ ਦੂਰ ਆਲ ਇੰਡੀਆ।
ਹਾਂਜੀ।
ਠੀਕ ਹੈ ਜੀ, ਕਿੱਥੇ ਸਾਨੂੰ ਫੋਨ ਕਰਕੇ ਮੰਗਵਾਓ, ਅਸੀਂ ਅਗਲੇ ਦੇ ਘਰੇ ਡਿਲੀਵਰੀ ਪਹੁੰਚ, ਜੋ ਦਾ ਡਿਲੀਵਰੀ ਦਾ ਖਰਚਾ ਆਊਗਾ ਉਹ ਬਿਲਕੁਲ ਜਾਇਜ਼ ਹੋਊਗਾ।
ਠੀਕ ਹੈ। ਠੀਕ ਹੈ, ਜਾਇਜ਼ ਡਿਲੀਵਰੀ ਖਰਚੇ ਤੇ ਮਿੱਤਰੋ ਤੁਹਾਡੇ ਘਰੇ ਮਸ਼ੀਨ ਆ ਜਿਹੜੀ ਪਹੁੰਚ ਜੂਗੀ। ਤੇ ਮਸ਼ੀਨਾਂ ਦੇ ਮਾਡਲ ਬਹੁਤ ਨੇ, ਅੱਗੇ ਆਹ ਮਾਡਲ ਆ ਗਿਆ, ਇਹ ਵੀ ਬਲੋਰ ਵਾਲਾ ਮਾਡਲ ਆ ਗਿਆ ਜੀ।
ਇਹ ਵੀ ਬਲੋਰ ਵਾਲਾ।
ਜਿਵੇਂ ਕਈ ਵਾਰੀ ਕਿਸੇ ਵੀਰ ਕੋਲ ਪੁਰਾਣੀ ਮਸ਼ੀਨ ਪਈ ਹੁੰਦੀ ਹੈ ਜੀ, ਠੀਕ ਹੈ, ਉਹ ਵਿੱਚ ਕੱਟੀ ਜਾਊ।
ਪੁਰਾਣੀ ਮਸ਼ੀਨ ਹੀ ਵਿੱਚ ਕੱਟ ਲਾਂਗੇ ਜੀ। ਹਾਂ, ਉਹ ਵਿੱਚ ਕੱਟ ਲਾਂਗੇ।
ਤੇ ਡਿਲੀਵਰੀ ਆਲ ਇੰਡੀਆ ਹੈਗੀ ਆ ਮਿੱਤਰੋ।
ਜਿੱਥੇ।